ਕਈ ਵਾਰ ਪਤਾ ਨਹੀਂ ਹੁੰਦਾ, ਉਹ ਇੱਕ ਦਿਨ ਆਜ਼ਾਦ ਲੜਦੇ ਆ ਤੇ ਦੂਜੇ ਦਿਨ ਆਜ਼ਾਦ ਲੜਦੇ ਆ ਕਿ ਨਹੀਂ ਲੜਦੇ।
ਚੋਣਾਂ ਨੇੜੇ ਆਈਆਂ ਤਾਂ ਪਾਰਟੀਆਂ ਵੱਲੋਂ ਇੱਕ ਦੂਜੇ ਦਾ ਵਿਰੋਧ ਕਰਨਾ ਤਾਂ ਲਾਜ਼ਮੀ ਸੀ, ਪਰ ਇੱਥੇ ਕਾਂਗਰਸ ਦੇ ਵੱਡੇ ਲੀਡਰਾਂ ਦਾ ਹੀ ਆਪਸੀ ਕਲੇਸ਼ ਪੈਣਾ ਸ਼ੁਰੂ ਹੋ ਗਿਆ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਅਸੀਂ ਗੱਲ ਕਰ ਰਹੇ ਹਾਂ ਕਾਂਗਰਸੀ ਵਿਧਾਇਕ ਸੁਰਜੀਤ ਧੀਮਾਨ ਤੇ ਵਿਜੇਂਦਰ ਸਿੰਗਲਾ ਦੀ। ਜੇ ਨਹੀਂ ਯਕੀਨ ਤਾਂ ਦੋਨਾਂ ਦੇ ਬਿਆਨ ਸੁਣੋ।
ਗੱਲ ਇਹ ਹੈ ਕਿ ਮੈਂ ਧੀਮਾਨ ਸਾਹਿਬ ਬਾਰੇ ਕੋਈ ਕਮੈਂਟ ਇਸ ਕਰਕੇ ਨਹੀਂ ਕਰਨਾ ਚਾਹੁੰਦਾ ਕਿ ਜਦੋਂ ਮੈਂ ਦੋ ਹਜ਼ਾਰ ਚੌਦਾਂ ਦੇ ਚੋਣਾਂ ਲੜ ਰਿਹਾ ਸੀ ਤੇ ਉਸ ਵੇਲੇ ਵੀ ਉਹਨਾਂ ਨੇ ਤੇ ਉਹਨਾਂ ਦੇ ਬੇਟੇ ਨੇ ਐਲਾਨ ਕੀਤਾ ਸੀ ਕਿ ਅਸੀਂ ਆਜ਼ਾਦ ਲੜਾਂਗੇ। ਤੇ ਕਈ ਵਾਰ ਪਤਾ ਨਹੀਂ ਹੁੰਦਾ, ਉਹ ਇੱਕ ਦਿਨ ਆਜ਼ਾਦ ਲੜਦੇ ਆ ਤੇ ਦੂਜੇ ਦਿਨ ਆਜ਼ਾਦ ਲੜਦੇ ਆ ਕਿ ਨਹੀਂ ਲੜਦੇ।
ਇਹ ਨਹੀਂ ਮੈਂ ਮੈਂ ਸੁਣਿਆ, ਪੜ੍ਹਿਆ ਮੈਂ ਵੀ ਇਹ ਤਾਂ ਉਹ ਕੀ ਕੀ ਕਹਿੰਦੇ ਹੁੰਦੇ ਨੇ ਵੀ ਇਹਦਾ ਕੋਈ ਲਫ਼ਜ਼ ਵਰਤਿਆ ਸੀ ਕਿ ਇਹ ਤਾਂ ਦੋ ਦਿਨਾਂ ਨੂੰ ਬਹਿ ਜਾਣਗੇ, ਉਹ ਗੱਲ ਨਹੀਂ ਹੈ। ਦੇਖੋ, ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਧੀਮਾਨ ਪਰਿਵਾਰ ਉਹ ਹੈ, ਧੀਮਾਨ ਉਹ ਹੈ ਜਿਹੜਾ ਕਹਿਣੀ ਤੇ ਕਰਨੀ ਦਾ ਪੂਰਾ ਹੈ, ਠੀਕ ਹੈ। ਜੇ ਵਿਜੇ ਸਿੰਗਲੇ ਨੂੰ ਉਦੋਂ ਚਣੇ ਚਬਾਏ ਤੇ ਤਾਂ ਧੀਮਾਨ ਨਹੀਂ ਚਬਾਏ ਤੇ। ਲੋਕ ਤਾਂ ਪਿੱਠ ਛੁਰਾ ਮਾਰਦੇ ਨਾ, ਅਸੀਂ ਤਾਂ ਅਸੀਂ ਤਾਂ ਹਿੱਕ 'ਚ ਮਾਰਿਆ ਸੀ ਕਹਿ ਕੇ। ਜ਼ਮਾਨਤ ਜ਼ਬਤ ਕਰਾਈ ਤੀ। ਹਿੰਦੁਸਤਾਨ 'ਚ ਕਿਸੇ ਲੀਡਰ ਦੀ ਜ਼ਮਾਨਤ ਜ਼ਬਤ ਨਹੀਂ, ਉਹਦੀ ਜ਼ਮਾਨਤ ਜ਼ਬਤ ਕਿਉਂ ਹੋਈ?
ਸੁਣ ਹੀ ਲਿਆ ਹੋਣਾ ਕੀ ਕਹਿਣਾ ਇਹ ਦੋਨੇ ਦਿੱਗਜਾਂ ਦਾ। ਦਰਅਸਲ ਇਹ ਗੱਲ ਸ਼ੁਰੂ ਹੋਈ ਸੰਗਰੂਰ ਸੀਟ ਤੋਂ ਲੈ ਕੇ, ਜਿੱਥੇ ਕਈ ਕਾਂਗਰਸੀ ਲੀਡਰਾਂ ਵੱਲੋਂ ਦਾਅਵੇਦਾਰੀਆਂ ਪੇਸ਼ ਕੀਤੀਆਂ ਗਈਆਂ ਸਨ, ਜਿਨ੍ਹਾਂ ਵਿੱਚੋਂ ਇੱਕ ਸੁਰਜੀਤ ਧੀਮਾਨ ਦਾ ਬੇਟਾ ਜਸਵਿੰਦਰ ਧੀਮਾਨ ਵੀ ਸੀ। ਪਰ ਜਦੋਂ ਟਿਕਟ ਦਾ ਐਲਾਨ ਹੋਇਆ ਤਾਂ ਪਾਰਟੀ ਨੇ ਕੇਵਲ ਢਿੱਲੋਂ ਨੂੰ ਉੱਥੋਂ ਦਾ ਉਮੀਦਵਾਰ ਐਲਾਨ ਦਿੱਤਾ, ਜਿਸ ਤੋਂ ਬਾਅਦ ਇਹ ਸ਼ਬਦੀ ਜੰਗ ਸ਼ੁਰੂ ਹੋਈ।
ਧੀਮਾਨ ਇਮਾਨਦਾਰ ਹੈ, ਸੱਚਾ ਹੈ, ਤੁਹਾਨੂੰ ਸੱਚੇ ਲੋੜਾਂ ਦੀ, ਸੱਚੇ ਬੰਦਿਆਂ ਦੀ ਨਹੀਂ ਲੋੜ, ਇਮਾਨਦਾਰਾਂ ਦੀ ਨਹੀਂ ਲੋੜ, ਚਾਪਲੂਸਾਂ ਦੀ ਨਹੀਂ ਲੋੜ, ਤਾਂ ਕਿਸੇ ਹੋਰ ਨੂੰ ਬਣਾ ਦੇਣੀ ਚਾਹੀਦੀ। ਸਿਰਫ ਸਾਡਾ ਓਬੀਸੀ ਦਾ ਇਹ ਹੋ ਸਕਦਾ। ਇਹਦੇ ਬਾਰੇ ਤੁਸੀਂ ਬੜੇ ਸਿਆਣੇ ਹੋ, ਬੜੇ ਸੁਲਝੇਦਾਰ ਹੋ। ਇਹ ਰਾਜਨੀਤਿਕ ਟ੍ਰਿਕ ਨੇ। ਧੀਮਾਨ ਕਦੇ ਵੀ, ਪਹਿਲੀ ਗੱਲ ਤਾਂ ਉਦੋਂ ਧੀਮਾਨ ਨੇ ਆਜ਼ਾਦ ਲੜਨ ਦਾ ਐਲਾਨ ਕੀਤਾ ਸੀ, ਮਹਾਰਾਜ ਨੇ ਕਹਿਤਾ ਕਿ ਬੇਟਾ ਨਹੀਂ ਲੜਨਾ, ਨਹੀਂ ਲੜੇ। ਅੱਜ ਧੀਮਾਨ ਨੇ, ਜਸਵਿੰਦਰ ਨੇ ਐਲਾਨ ਨਹੀਂ ਕਰਿਆ ਕਿ ਮੈਂ ਲੜਨਾ, ਉਹ ਇਹ ਕਹਿ ਰਿਹਾ ਕਿ ਮੈਂ ਸਮਾਜ ਦੀ ਰਾਏ ਲੈ ਰਿਹਾ, ਜਿਹੜੇ ਵਰਕਰਾਂ ਨੇ ਡੇਢ ਸਾਲ ਤੋਂ ਲੈ ਕੇ ਕੰਮ ਕਰਿਆ ਮੈਂ ਉਹਨਾਂ ਦੀ ਰਾਏ ਲੈ ਰਿਹਾ, ਜੋ ਉਹਨਾਂ ਦੀ ਰਾਏ ਹੋਊ ਉਹਦੇ ਮੁਤਾਬਕ ਕੰਮ ਕਰਾਂਗੇ। ਅਗਰ ਜਸਵਿੰਦਰ ਧੀਮਾਨ ਨੇ, ਸਮਾਜ ਨੇ, ਉਹਦੇ ਸਕੇ ਸੰਬੰਧੀਆਂ ਨੇ, ਉਹਨੂੰ ਚਾਹੁਣ ਵਾਲੇ ਨੇ, ਪਿਆਰ ਕਰਨ ਵਾਲੇ ਨੇ ਇਹ ਕਹਤਾ ਕਿ ਆਜ਼ਾਦ ਲੜਨੀ ਹੈ, ਤਾਂ ਮੇਰਾ ਖਿਆਲ ਤਾਂ ਨਹੀਂ ਕਹਿੰਦਾ ਕਿ ਧੀਮਾਨ ਪੁੱਠਾ ਮੁੜੂਗਾ ਆਜ਼ਾਦ ਲੜਨ ਤੋਂ। ਇਹ ਨਹੀਂ ਮੈਂ ਮੈਂ ਸੁਣਿਆ, ਪੜ੍ਹਿਆ ਮੈਂ ਵੀ ਇਹ ਤਾਂ ਉਹ ਕੀ ਕੀ ਕਹਿੰਦੇ ਹੁੰਦੇ ਨੇ ਵੀ ਇਹਦਾ ਕੋਈ ਲਫ਼ਜ਼ ਵਰਤਿਆ ਸੀ ਕਿ ਇਹ ਤਾਂ ਦੋ ਦਿਨਾਂ ਨੂੰ ਬਹਿ ਜਾਣਗੇ, ਉਹ ਗੱਲ ਨਹੀਂ ਹੈ। ਦੇਖੋ, ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਧੀਮਾਨ ਪਰਿਵਾਰ ਉਹ ਹੈ, ਧੀਮਾਨ ਉਹ ਹੈ ਜਿਹੜਾ ਕਹਿਣੀ ਤੇ ਕਰਨੀ ਦਾ ਪੂਰਾ ਹੈ, ਠੀਕ ਹੈ। ਜੇ ਵਿਜੇ ਸਿੰਗਲੇ ਨੂੰ ਉਦੋਂ ਚਣੇ ਚਬਾਏ ਤੇ ਤਾਂ ਧੀਮਾਨ ਨਹੀਂ ਚਬਾਏ ਤੇ। ਲੋਕ ਤਾਂ ਪਿੱਠ ਛੁਰਾ ਮਾਰਦੇ ਨਾ, ਅਸੀਂ ਤਾਂ ਅਸੀਂ ਤਾਂ ਹਿੱਕ 'ਚ ਮਾਰਿਆ ਸੀ ਕਹਿ ਕੇ। ਜ਼ਮਾਨਤ ਜ਼ਬਤ ਕਰਾਈ ਤੀ। ਹਿੰਦੁਸਤਾਨ 'ਚ ਕਿਸੇ ਲੀਡਰ ਦੀ ਜ਼ਮਾਨਤ ਜ਼ਬਤ ਨਹੀਂ, ਉਹਦੀ ਜ਼ਮਾਨਤ ਜ਼ਬਤ ਕਿਉਂ ਹੋਈ? ਉਹਦੇ ਕਰਮਾਂ ਦੇ ਤਹਿਤ, ਜੋ ਉਹਦੀ ਬੋਲੀ ਦੇ ਤਹਿਤ।
ਇਸ ਕਰਕੇ ਕਦੇ ਵੀ ਅਸੀਂ ਇਹੋ ਜਿਹਾ ਕਦਮ ਨਹੀਂ ਚੱਕਦੇ। ਅਜੇ ਤਾਂ ਮੇਰੀ ਰਾਏ ਵੀ ਕੋਈ ਸਾਡੀ ਪਾਰਟੀ ਦੇ ਖਿਲਾਫ ਜਾਵੇ, ਕਿਉਂਕਿ ਅਸੀਂ ਮਿਸ਼ਨ ਜੋ ਵੀ ਸਾਡੀ ਸਰਕਾਰ ਨੇ, ਸਾਡੇ ਮਹਾਰਾਜ ਸਾਹਿਬ ਨੇ ਲਿਆ, ਅਸੀਂ ਉਹਦੇ ਫੁੱਲਾਂ ਦੇ ਫੁੱਲ ਚੜ੍ਹਾਉਣਾ ਚਾਹੁੰਦੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਦੀ ਪਾਰਟੀ ਨੂੰ ਜਿਤਾ ਸਕੀਏ। ਜਾਂ ਮੇਰਾ ਹਲਕਾ ਅਮਰਗੜ੍ਹ ਹੈ, ਮੈਂ ਉੱਥੇ ਡਟ ਕੇ ਕਾਂਗਰਸ ਪਾਰਟੀ ਦੀ ਡਾਕਟਰ ਅਮਰ ਸਿੰਘ ਦੀ ਸਪੋਰਟ ਕਰ ਰਿਹਾ।
ਇਸ ਬਿਆਨ ਤੋਂ ਬਾਅਦ ਵਿਜੇਂਦਰ ਸਿੰਗਲਾ ਵੱਲੋਂ ਵੀ ਇੱਕ ਬਿਆਨ ਜਾਰੀ ਕੀਤਾ ਗਿਆ, ਜਿਸ ਨੂੰ ਵੀ ਤੁਸੀਂ ਬਾਖੂਬੀ ਸੁਣ ਸਕਦੇ ਹੋ।
ਗੱਲ ਇਹ ਹੈ ਕਿ ਮੈਂ ਧੀਮਾਨ ਸਾਹਿਬ ਬਾਰੇ ਕੋਈ ਕਮੈਂਟ ਇਸ ਕਰਕੇ ਨਹੀਂ ਕਰਨਾ ਚਾਹੁੰਦਾ ਕਿ ਜਦੋਂ ਮੈਂ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਲੜ ਰਿਹਾ ਸੀ ਤੇ ਉਸ ਵੇਲੇ ਵੀ ਉਹਨਾਂ ਨੇ ਤੇ ਉਹਨਾਂ ਦੇ ਬੇਟੇ ਨੇ ਐਲਾਨ ਕੀਤਾ ਸੀ ਕਿ ਅਸੀਂ ਆਜ਼ਾਦ ਲੜਾਂਗੇ। ਤੇ ਕਈ ਵਾਰ ਪਤਾ ਨਹੀਂ ਹੁੰਦਾ, ਉਹ ਇੱਕ ਦਿਨ ਆਜ਼ਾਦ ਲੜਦੇ ਆ ਤੇ ਦੂਜੇ ਦਿਨ ਆਜ਼ਾਦ ਲੜਦੇ ਆ ਕਿ ਨਹੀਂ ਲੜਦੇ। ਜਿੱਥੇ ਪਾਰਟੀ ਦੀ ਗੱਲ ਹੈ, P C C president is aware of the matter and it is his prerogative to take a right decision on that.
ਚੋਣਾਂ ਤੋਂ ਐਨ ਪਹਿਲਾਂ ਕਾਂਗਰਸੀ ਲੀਡਰਾਂ ਦਾ ਆਪਸੀ ਬਹਿਸ ਕਿਤੇ ਨਾ ਕਿਤੇ ਨਤੀਜਿਆਂ ਤੇ ਗਲਤ ਅਸਰ ਪਾ ਸਕਦਾ ਹੈ। ਸੰਗਰੂਰ ਤੋਂ ਆਕਾਂਕਸ਼ਾ ਗਰਗ ਦੀ report, D five channel Punjabi.